ਜੰਡਿਆਲਾ ਗੁਰੂ ਲਾਗੇ ਪੁਲਿਸ ਥਾਣਾ ਖਿਲਚੀਆਂ ਦੇ ਅਧੀਨ ਪਿੰਡ ਧੂਲਕਾ ਵਿਖੇ ਅੱਜ ਇੱਥੇ ਦਿਨ ਦਿਹਾੜੇ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ, ਜਿੱਥੇ ਇੱਕ ਦੁਕਾਨਦਾਰ ਨੂੰ ਫਿਰੌਤੀ ਦੇ ਪੈਸੇ ਨਾ ਦੇਣ ਕਾਰਨ ਅਣਪਛਾਤੇ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜਾਣਕਾਰੀ ਅਨੁਸਾਰ ਕੁਝ ਸਮਾਂ ਪਹਿਲਾਂ ਵੀ ਇਸੇ ਦੁਕਾਨਦਾਰ ਨੂੰ, ਜਿਸ ਦਾ ਨਾਮ ਮਨਜੀਤ ਸਿੰਘ ਹੈ, ਗੈਂਗਸਟਰਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ। ਉਹ ਮੰਗ ਨਾ ਮੰਨਣ ਤੇ ਹਮਲਾਵਰਾਂ ਨੇ ਉਸ ਦੇ ਘਰ ਤੇ ਵੀ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਇਲਾਕੇ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ। ਫਿਰ ਹਮਲਾਵਰ ਆਏ, ਦੁਕਾਨਦਾਰ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ, ਜਿਸ ਨਾਲ ਉਸ ਦੀ ਮੌਕੇ ਤੇ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਗੈਂਗਸਟਰਾਂ ਦੀ ਤਲਾਸ਼ ਲਈ ਵਿਸ਼ੇਸ਼ ਟੀਮ ਤਾਇਨਾਤ ਕੀਤੀ ਗਈ ਹੈ। ਇਲਾਕੇ ਵਿੱਚ ਇਸ ਘਟਨਾ ਕਾਰਨ ਭਾਰੀ ਦਹਿਸ਼ਤ ਦਾ ਮਾਹੌਲ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਿੰਘ ਜੀ ਭਾਜੀ।
ਲਖਵਿੰਦਰ ਸਿੰਘ ਜੀ, ਜਿਹੜੇ ਦੀ ਡੈਥ ਹੋਈ ਹੈ, ਕੀ ਲੱਗਦੇ ਸੀ, ਕੀ ਮਾਮਲਾ ਸੀ?
ਇਹ ਮੇਰੇ ਫਾਦਰ ਸਾਹਿਬ ਆ ਜੀ। ਮਾਮਲਾ ਜੀ 26 ਦੀ ਰਾਤ ਨੂੰ ਫਾਇਰਿੰਗ ਕਰਕੇ ਗਏ ਆ, 5 ਫਾਇਰ ਕੀਤੇ ਸਾਡੇ ਗੇਟ ਦੇ ਅੰਦਰ ਅਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ, 50 ਲੱਖ ਦੀ ਫਿਰੌਤੀ ਮੰਗੀ ਜਿੱਦਾਂ, ਅਤੇ ਇੰਨੀ ਗੱਲ ਹੋਈ ਅਤੇ ਮੈਂ ਮੁੜ ਕੇ ਬਾਅਦ 'ਚ ਆਪਾਂ ਫੋਨ ਕਰਤਾ ਐਸਐਸ ਪੁਲਿਸ ਸਾਰੀ ਆਈ ਸੀ ਇੱਥੇ, ਸਾਰਾ ਮੌਕੇ 'ਤੇ ਆ ਕੇ ਚੈੱਕ ਕੀਤਾ ਉਹਨਾਂ ਨੇ। ਅਤੇ ਉਸ ਤੋਂ ਬਾਅਦ ਫੋਨ 'ਤੇ ਉਹ ਇੱਕੋ ਫੋਨ ਆਇਆ ਪਹਿਲਾਂ ਤੋਂ, ਉਸ ਤੋਂ ਬਾਅਦ 2-3 ਦਿਨ ਬਾਅਦ ਫਿਰ ਫੋਨ ਆਇਆ। ਫਿਰ ਮੈਂ ਫੋਨ ਕੀਤਾ ਥਾਣੇ ਐਸ ਸਾਹਿਬ ਨੂੰ, ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੱਕਿਓ, ਅਸੀਂ ਦੱਸਦੇ ਚੱਕਣੀ ਕਿ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ 'ਚ। ਚਲੋ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਮੈਂ ਫੋਨ ਕੀਤਾ ਅਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ ਕੋਈ ਨਾ ਮੁੜ ਕੇ। ਚਲੋ ਇਹ ਕਿ ਆਏ ਦੋ ਚਾਰ ਵਾਰ ਕੈਮਰੇ ਚੈੱਕ ਕਰਨ ਡੇ ਆ ਜੀ, ਉੱਥੇ ਆ ਇਲੈਕਸ਼ਨ ਚੱਲਣ ਦੀ ਉੱਧਰ ਵੀ ਸਾਰਾ ਇੱਦਾਂ ਹੀ ਸਿਸਟਮ ਚੱਲਦਾ ਰਿਹਾ ਜਿੱਦਾਂ। ਅਤੇ ਅੱਜ ਹੁਣ ਦੇਖ ਲਓ, ਅੱਜ ਦੁਪਹਿਰੇ 2 ਵਜੇ ਦੀ ਗੱਲ, ਅਸੀਂ ਘਰ ਸੀ, ਫਾਦਰ ਸਾਹਿਬ ਸਾਡੇ ਦੁਕਾਨ 'ਤੇ ਸੀ, ਕੋਈ ਗੱਲਬਾਤ ਨਹੀਂ, ਨਾ ਸਾਡੇ ਚਿੱਤ ਵਿਚਾਰ ਇਹੋ ਜਿਹੀ ਗੱਲ ਤੋਂ ਆ ਕੇ ਜੀ ਤੁਹਾਡੇ ਸਾਹਮਣੇ ਗੋਲੀ ਮਾਰ ਕੇ ਤੇ ਡੈਥ ਹੋ ਗਈ ਮੌਕੇ 'ਤੇ ਉਹਨਾਂ ਦੀ।
ਕਿੰਨੀਆਂ ਮਾਰੀਆਂ?
ਗੋਲੀ ਇੱਕ ਹੀ ਵੱਜੀ, ਹਾਂਜੀ, ਸਿੱਧੀ ਛਾਤੀ ਵਿੱਚ ਵੱਜੀ ਹੈ ਅਤੇ ਮੌਕੇ 'ਤੇ ਹੀ। ਇਹ ਨਹੀਂ ਹੁਣ ਉਸ ਟਾਈਮ ਕੋਈ ਹੈ ਨਹੀਂ ਸੀ, 2 ਮਿੰਟ ਲੱਗੇ, 1 ਮਿੰਟ ਲੱਗਾ ਇਹ ਤਾਂ। ਹਾਂਜੀ, ਉਹ ਮੌਕੇ ਚੱਲ ਕੇ ਤੇ ਉਹਨੇ ਦੇਖਿਆ ਮਤਲਬ ਕਿਸੇ ਨੇ ਉੱਥੇ ਮੰਨ ਲਓ ਉੱਥੇ ਹੋਈ ਅਤੇ ਸਾਰਾ ਕੁਝ ਤੁਹਾਡੇ ਸਾਹਮਣੇ ਬਾਕੀ। ਠੀਕ ਹੈ ਜੀ।
ਇੱਕ ਇਹ ਜਿਹੜੀ ਪਹਿਲਾਂ ਫਾਇਰਿੰਗ ਹੋਈ, ਕਿੰਨੀ ਤਰੀਕ ਨੂੰ ਹੋਈ ਹੈ?
ਉਹ 26 ਦੀ ਰਾਤ ਨੂੰ ਹੋਈ, 26 ਅਕਤੂਬਰ ਦਸਵੇਂ ਮਹੀਨੇ ਮਤਲਬ ਪਿਛਲੇ ਮਹੀਨੇ।
ਉਹ ਘਰ ਹੋਈ ਸੀ ਕਿ ਦੁਕਾਨ ਤੇ?
ਉਹ ਇੱਥੇ ਘਰ ਹੋਈ ਸੀ। ਆਹ ਪਿੱਛੇ ਨਿਸ਼ਾਨ ਲੱਗੇ ਸਾਰੇ, ਅਜੇ ਵੀ ਹੈਗਾ ਫੋਟੋ ਹੈ ਨਾਲ ਇਹਨਾਂ ਕੋਲ।
ਕਾਹਦਾ ਕੰਮ ਕਰਦੇ ਫਾਦਰ ਸਾਹਿਬ?
ਹਾਂਜੀ, ਕੰਮ ਸਾਡੀ ਦੁਕਾਨ ਪਿੰਡ 'ਚ ਜੀ, ਕਰਿਆਨੇ ਦੀ ਨਿੱਕੀ ਜੀ, ਕੋਈ ਐਡੀ ਬਹੁਤ ਤਗੜਾ ਕੋਈ ਮਾਹੌਲ ਨਹੀਂ ਹੈਗਾ, ਕੋਈ ਇਹੋ ਜਿਹਾ ਚੱਕਰ ਬਹੁਤ ਤਗੜੀ ਜਿਹੀ ਸਾਡੀ ਜਾਇਦਾਦ ਹੈਗੀ ਅਤੇ ਕੋਈ ਬਾਕੀ ਅਸੀਂ ਇਹੀ ਕਹਿੰਦੇ ਕੋਈ ਗੱਲਬਾਤ ਸਾਡੇ ਨਾਲ ਕਰਦੇ ਗੱਲਬਾਤ, ਇਹ ਤੇ ਬਹੁਤ ਧੱਕਾ ਸਾਡੇ ਪੇ ਨਾਲ ਹੋਇਆ, ਸਿੱਧੀ ਗੱਲ।
ਕਾਹਦਾ ਕੰਮ ਕਰਦੇ ਫਾਦਰ? ਕੀ ਮੰਗ ਕਰਦੇ?
ਮੰਗ ਸਾਫ਼ ਆ ਜੀ, ਮੰਗ ਪਹਿਲਾਂ ਤਾਂ ਬੰਦੇ ਲੱਭਣ ਜਿਹੜੇ ਹੈਗੇ ਆ, ਉਦੋਂ ਦੀ ਪੁਲਿਸ ਕਰੀ ਜਾਂਦੀ ਹੈ ਤਾਂ ਨੋਰਮਲ ਗੱਲ ਹੈਗੀ ਆ। ਅੱਜ ਸਾਡੇ, ਕੱਲ੍ਹ ਨੂੰ ਹੋਰ ਕਿਸੇ ਦੇ ਘਰ ਵੀ ਹੋ ਸਕਦਾ। ਅਸੀਂ ਇਹਦੇ ਹੈਗੇ, ਸਾਡੇ ਨਿਆਣੇ ਸਕੂਲੇ ਜਾਂਦੇ, ਮਤਲਬ ਕਿ ਕਿਹਦੇ ਕਿਹਦੇ ਕਿੱਦਾਂ ਕਿੱਦਾਂ ਕਰਾਂਗੇ, ਮਤਲਬ ਘਰੋਂ ਬਾਹਰ ਨਿਕਲਣਾ ਬੰਦ ਕਰ ਦਈਏ ਹੁਣ, ਕਿ ਚਾਹੇ ਵਾਪਸ ਚੱਲ ਜਿੱਥੋਂ ਆਏ, ਮਤਲਬ ਅਸੀਂ ਜਿੱਥੋਂ ਬਾਹਰ ਸਾਹਿਬ ਕੋ ਵੇਚ ਵੱਟ ਕੇ ਬਾਹਰ ਚੱਲ ਜੀਏ ਹੁਣ, ਇਹ ਤੁਸੀਂ ਦੱਸ ਦਿਓ ਹੁਣ।
ਇਸ ਵੇਲੇ ਡੈੱਡ ਬੋਡੀ ਕਿੱਥੇ ਹੈ?
ਹਾਂਜੀ, ਡੈੱਡ ਬੋਡੀ ਆਵੇ ਸਾਹਮਣੇ ਪਈ ਤੁਹਾਡੇ, ਆਵੇ ਆ, ਮਾਰੋ ਕੈਮਰਾ ਇੱਧਰ।
ਡੈੱਡ ਬੋਡੀ।
ਪੁਲਿਸ ਦਾ ਹੁਣ ਕੀ ਕਹਿਣਾ ਜੀ?
ਪੁਲਿਸ ਦਾ ਕਹਿਣਾ ਜੀ, ਦੱਸੋ ਜੀ, ਆ ਸਾਰੇ ਖੜੇ ਸੱਜਣ ਆਪਣੇ, ਸਰਪੰਚ ਸਾਹਿਬ ਖੜੇ ਆ ਵੇ।
ਪੁਲਿਸ ਹੁਣ ਜੀ ਸਿਕਿਉਰਿਟੀ ਦੇਣ ਦੀ ਆ ਪੁਲਿਸ ਵਾਲੇ ਹੁਣ ਦੋ
ਪੁਲਿਸ ਵਾਲੇ ਆਂਦੇ ਆ ਕਿ ਅਸੀਂ ਪਰਿਵਾਰ ਦੀ ਮੰਗ ਵਾ ਕਿ ਸਾਨੂੰ ਜਿਹੜੀ ਆ ਰਿਟਰਨ, ਤੁਸੀਂ ਡਿਪਟੀ ਸਾਹਿਬ ਆਏ SHO ਖਿਲਚੀ ਵਾਲੇ, ਕਿ ਅਸੀਂ ਤੁਹਾਨੂੰ ਰਿਟਰਨ ਲਿਖ ਕੇ ਦਿੰਦੇ ਆ, ਦੋ ਬੰਦੇ ਜਿਹੜੇ ਸਿਕਿਉਰਿਟੀ ਦੇ ਆ ਉਹ ਇੱਥੇ ਲਾਏ ਜਾਣਗੇ। ਤੇ ਜਿਹੜੀ ਇਹਨੂੰ ਧਮਕੀਆਂ ਆਉਂਦੀਆਂ, ਅਸੀਂ ਵੀ ਇਹ ਗੱਲ ਕੀਤੀ ਕਿ ਅੱਜ ਤੇ ਇਹਦੇ ਫਾਦਰ ਸਾਹਿਬ ਦੀ ਹੋਈ ਆ, ਕੱਲ੍ਹ ਨੂੰ ਕਦੇ ਇਹਦਾ ਨੁਕਸਾਨ ਨਾ ਕਰ ਦੇਣ। ਇਹਦੇ ਵਾਸਤੇ ਸਰਕਾਰ ਦਾ ਵੀ ਤੇ ਪ੍ਰਸ਼ਾਸਨ ਦਾ ਵੀ ਇਹ ਫਰਜ਼ ਬਣਦਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ, ਇਹਨਾਂ ਦਾ ਧਿਆਨ ਰੱਖਿਆ ਜਾਵੇ। ਔਰ ਬੜੇ ਦੁੱਖ ਦੀ ਗੱਲ ਵਾ, ਇਹ ਸਰਜੇ ਪਿੰਡ ਦੇ ਸੀ ਪਹਿਲੋਂ ਸਾਡੇ ਇੱਥੇ, ਇਹਨਾਂ ਨੇ ਆਪਣੀ ਦੁਕਾਨ ਕਰਿਆਨੇ ਦੀ ਕੀਤੀ, ਧੂਲ ਕੇ ਕੀਤੀ, ਥੋੜ੍ਹੀ ਥੋੜ੍ਹੀ ਮਿਹਨਤ ਕਰਕੇ ਇਹਨਾਂ ਨੇ ਆਪਣਾ ਪਰਿਵਾਰ ਨੂੰ, ਬੱਚਿਆਂ ਨੂੰ ਪਾਲਿਆ, ਬੱਚੇ ਵੱਡੇ ਕੀਤੇ ਤੇ ਆਹ ਹਾਲਾਤ। ਫਾਦਰ ਸਾਹਿਬ ਜਦੋਂ ਇਹਨਾਂ ਦੇ ਵਿਚਾਰਿਆਂ ਦੇ ਇੱਥੋਂ ਹੁਣ ਚਲ ਗਏ ਆ, ਫਿਰ ਪਤਾ ਲੱਗਦਾ ਜਦੋਂ ਪਰਿਵਾਰ ਦਾ ਕੋਈ ਜੀਅ ਚਲ ਜਾਂਦਾ। ਹੁਣ ਪ੍ਰਸ਼ਾਸਨ ਕੋਲ ਖਾਸ ਕਰਕੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਿਹੜੀ ਪ੍ਰਸ਼ਾਸਨ ਨੇ ਮੰਗ ਕੀਤੀ, ਸਾਨੂੰ ਰਿਟਰਨ ਇਹ ਕਿਹਾ ਕਿ ਤੁਹਾਨੂੰ ਸਿਕਿਉਰਿਟੀ ਜਿਹੜੀ ਇਹਨਾਂ ਨੂੰ ਮੁਹੱਈਆ ਕਰਵਾਈ ਜਾਊਗੀ। ਅਸੀਂ ਇਹ ਹੁਣ ਕੀ ਕਰ ਸਕਦੇ ਹਾਂ ਇਸ ਵੇਲੇ, ਜਿੰਨਾ ਦੁੱਖ ਵਾ ਸਾਡੇ ਪਿੰਡ ਸਰਜਾ ਜਿਹੜਾ ਧੂਲਕਾ ਪਿੰਡ ਵਾਸੀ ਆ, ਸਾਰੇ ਆਏ ਆ, ਸਾਰਾ ਪਿੰਡ ਇਕੱਠਾ ਆ ਇੱਥੇ।
ਸਾਰਾ ਪਿੰਡ ਖੜਾ।
ਤੇ ਪ੍ਰਸ਼ਾਸਨ ਹੁਣ ਇਹੋ ਗੱਲਾਂ ਕਰੀ ਜਾਂਦੇ ਆ ਕਿ ਤੁਸੀਂ ਇਹ ਜਿਹੜਾ ਸਾਡੇ ਕੋਲ ਹੋ ਗਿਆ ਅਚਨਚੇਤ, ਗਾਂਹ ਨਹੀਂ ਇਹੋ ਜਿਹੀ ਗੱਲ ਹੁੰਦੀ, ਤੁਹਾਨੂੰ ਸਿਕਿਉਰਿਟੀ ਮੁਹੱਈਆ ਕਰਾ ਦਿੰਦੇ ਹਾਂ। ਮਤਲਬ ਬੜੇ ਦੁੱਖ ਦੀ ਗੱਲ ਆ ਕਿ ਬੜੇ ਦੁੱਖ ਦੀ ਗੱਲ ਆ, ਨਿੱਤ ਦਿਹਾੜੇ ਇਹ ਸਰਕਾਰ ਜਦੋਂ ਦੀ ਬਣੀ, ਨਿੱਤ ਦਿਹਾੜੇ 2-4 ਕਤਲ ਜੰਡਿਆਲੇ, ਰਈਆ,
ਸਿਕਿਉਰਿਟੀ ਦੇਣ ਦੋਸ਼ੀ ਫੜੇ ਜਾਣ ਨਾ ਤੁਸੀਂ।
ਖਿਲਚੀ
ਖਿਲਚੀਆਂ, ਮਹਿਤਾ ਡੇਲੀ ਕਤਲ ਹੋ ਰਹੇ ਆ। ਤੁਸੀਂ ਪ੍ਰੈਸ ਵਾਲੇ ਤੁਹਾਨੂੰ ਜ਼ਿਆਦਾ ਪਤਾ। ਕੱਲ੍ਹ ਇੱਥੇ ਗਹਿਰੀ ਮੰਡੀ ਇੱਕ ਉਹਦੀ ਕੈਮਿਸਟ ਦੀ ਦੁਕਾਨ ਸੀ, ਉੱਥੇ ਗੋਲੀਆਂ ਮਾਰ ਕੇ 10 ਦਿਨ ਪਹਿਲੋਂ ਗਏ ਆ। ਡੇਲੀ ਇੱਕ ਕੰਮ ਹੋ ਰਿਹਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ। ਅਸੀਂ ਤਾਂ ਪ੍ਰਸ਼ਾਸਨ ਕੋਲ ਤੇ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਜੇ ਲੋਕਾਂ ਦੀ ਜਾਨ ਖਾਲ ਦਾ ਸਭ ਤੋਂ ਪਹਿਲੋਂ ਡਿਵੈਲਪਮੈਂਟ ਦਾ ਮੁੱਦਾ ਨਹੀਂ ਹੈਗਾ, ਪਹਿਲੋਂ ਤਾਂ ਜਨਤਾ ਦੀ ਜਿਹੜੀ ਸੇਫ ਸਾਈਡ ਚਾਹੀਦੀ ਆ ਉਹ ਬਿਲਕੁਲ ਹੋਣੀ ਚਾਹੀਦੀ ਆ। ਜੇ ਡਿਵੈਲਪਮੈਂਟ ਨੂੰ ਕੀ ਕਰਾਂਗੇ ਜੇ ਬੰਦਾ ਨਹੀਂ ਸੇਫ ਹੈਗਾ? ਤੇ ਬੜੇ ਦੁੱਖ ਨਾਲ ਸਾਨੂੰ ਬਹੁਤ ਦੁੱਖ ਲੱਗਾ, ਸਾਡਾ ਸਾਰਾ ਪਿੰਡ ਜਿਹੜਾ ਸਰਜਾ ਇਹ ਦੁੱਖ ਦੀ ਘੜੀ ਹੈ, ਪਰਿਵਾਰ ਦੇ ਨਾਲ ਅਸੀਂ ਖੜ੍ਹੇ ਹਾਂ। ਇਹ ਨਹੀਂ ਕੋਈ ਲਾਗ ਡਾਟ
ਸਾਡੀ ਕਿਸੇ ਨਾਲ ਕੋਈ ਲੱਗਣਾ ਨਹੀਂ, ਕੋਈ ਲੜਾਈ ਨਹੀਂ ਹੋਈ ਕਹਿੰਦਾ ਅਜੇ ਤੱਕ, ਨਾ ਸਾਡੇ ਫਾਦਰ ਸਾਹਿਬ ਨਾ ਸਾਡੀ। ਇੰਨਾ ਟਾਈਮ ਹੋ ਗਿਆ ਸਾਨੂੰ, 45 ਸਾਲ ਹੋ ਗਏ ਇੱਥੇ ਰਹਿੰਦੇ ਆ। ਸਾਨੂੰ ਪਿੰਡ ਵਾਲਾ ਹਿਸਾਬ ਹੀ ਸਾਰਾ, ਪਿੱਛੋਂ ਪਿੱਛੋਂ ਹੀ ਸਰਜੇ ਹੋਏ ਆ।
ਇਹਨਾਂ ਦੇ
ਬਾਕੀ ਆ ਇੱਧਰ ਆਪਣੇ।
ਇੱਧਰੋਂ।
ਕੀ ਮਾਮਲਾ ਜਿਹੜਾ ਧੂਲਕਾ ਵਿੱਚ ਵਾਪਰਿਆ?
ਇਹ ਜੀ ਮਨਜੀਤ ਸਿੰਘ ਸੀ, ਉਮਰ ਇਹਨਾਂ ਦੀ 65 ਸਾਲ ਸੀ, ਪਿੰਡ ਧੂਲਕੇ 'ਚ ਰਹਿੰਦੇ ਆ। ਪਿਛਲਾ ਪਿੰਡ ਇਹਨਾਂ ਦਾ ਸਰਜਾ, ਕਾਫੀ ਟਾਈਮ ਤੋਂ ਧੂਲਕੇ ਰਹਿ ਰਹੇ ਤੇ ਇਹਨਾਂ ਦੀ ਕਰਿਆਨੇ ਦੀ ਦੁਕਾਨ ਤੇ ਪਿੰਡ ਵਿੱਚ ਹੀ ਕਰਿਆਨੇ ਦੀ ਦੁਕਾਨ ਹੈ। ਅੱਜ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ, ਕਰੀਬ ਦੋ ਸਵਾ ਦੋ ਕੋਈ ਅਣਪਛਾਤੇ ਲੜਕੇ ਆਏ ਤੇ ਇਹਨਾਂ ਨੂੰ ਗੋਲੀ ਮਾਰ ਕੇ, ਇੱਕੋ ਗੋਲੀ ਮਾਰੀ ਤੇ ਇਹਨਾਂ ਦਾ ਡੈਥ ਹੋ ਗਈ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ?
ਇਹਨਾਂ ਦੀ 65 ਸਾਲ ਉਮਰ ਸੀ ਜੀ ਇਹਨਾਂ ਦੀ।
ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵੀ ਆਈ?
ਇਹਨਾਂ ਦੇ ਬੇਟੇ ਨੂੰ ਆਈ ਸੀ ਜੀ, ਉਹ ਇਟਲੀ ਤੋਂ ਆਇਆ ਵਾ, ਉਹਨਾਂ ਨੂੰ ਆਈ ਸੀ ਕਾਲ, ਬੇਟੇ ਇਹਨਾਂ ਦੇ ਨੂੰ, ਲਖਵਿੰਦਰ ਸਿੰਘ।
ਕੋਈ ਫਿਰੌਤੀ?
ਹਾਂਜੀ, ਬੇਟੇ ਨੂੰ ਆਈ ਸੀ ਜੀ।
ਅੱਛਾ ਜੀ, ਕੀ ਕਾਰਨ ਬਣਿਆ ਫਿਰ ਉਸ ਤੋਂ ਬਾਅਦ ਜਿਹੜੀ ਇਹ ਕਾਲ ਲਗਾਤਾਰ ਇਹਨਾਂ ਨੂੰ ਆਉਂਦੀ ਆ ਕਿ
ਨਹੀਂ, ਉਸ ਤੋਂ ਬਾਅਦ ਨਹੀਂ ਇਹਨਾਂ ਨੂੰ ਕੋਈ ਕਾਲ ਹੋਈ, ਇਹਨਾਂ ਨੂੰ ਕੋਈ ਮਤਲਬ ਉਹਨਾਂ ਦੀ ਕਾਲ ਰਿਸੀਵ ਨਹੀਂ ਕੀਤੀ ਉਸ ਤੋਂ ਬਾਅਦ 'ਚ।
ਘਰ ਦੀ ਰੈਕੀ ਵੀ ਕੀਤੀ ਗਈ?
ਨਹੀਂ, ਅਜੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜੀ, ਅਜੇ ਮਤਲਬ ਫਸਟ ਸਟੇਜ 'ਤੇ ਹੀ ਹੈ। ਇਸ ਤੋਂ ਬਾਅਦ 'ਚ ਅਸੀਂ ਜੋ ਵੀ ਕਾਰਵਾਈ ਕਰਾਂਗੇ ਤੁਹਾਨੂੰ ਦੱਸ ਦਾਂਗੇ।